ਸਰਪੰਚਾ, ਕੀ ਹਾਲ ਆ?
ਵਧੀਆ, ਵਧੀਆ, ਵਧੀਆ। ਕਿੱਧਰ ਚੱਲੇ ਆ?
ਖੇਤ ਚੱਲੇ ਆ ਚਾਰ ਲੈਣ। ਤੇ ਕਿਹੜੀ ਤੁਸੀਂ ਕਣਕ ਬੀਜੀ ਸੀ, ਉਹਤੇ ਪਾਣੀ ਲਾਇਆ ਸੀਗਾ ਕਿ ਨਹੀਂ ਲਾਇਆ?
ਹਾਂ, ਪਾਣੀ ਲਾਤਾ ਸਾਰੀ ਨੂੰ, ਇਹ ਤਾਂ ਲਾਤਾ ਸੀ।
ਤੇ ਰੇਹ?
ਬਾਹੀਆਂ ਦਿਨ ਤੋਂ ਲਾਤਾ ਸੀ। ਉਹ ਕੋਰ ਤੇ ਜਿਹੜੀ ਉਹ ਗੁੱਲੀ ਡੰਡੇ ਵਾਲੀ ਦਵਾਈ ਆਉਂਦੀ, ਉਹ ਵੀ ਪਾਤੀ ਸੀ।
ਤੇ ਹੁਣ ਤੇ ਕਿਹੜੀ ਮੰਨ ਲਓ ਕੋਰ ਕਣਕ ਖੜੀ, ਉਹਨੂੰ ਪਾਣੀ ਲਾਉਣਾ ਪਊਗਾ ਕਿ ਨਹੀਂ?
ਨਹੀਂ ਲਾਉਣ ਦੀ ਲੋੜ, ਮੂਰਖ ਬੰਦਾ ਜਿਹੜਾ ਇੰਨੇ ਮੀਂਹ ਦੇ ਵਿੱਚ ਲਾਊਗਾ ਕੋਰ ਨੂੰ।
ਹਾਂ। ਤੇ ਰੇਹ?
ਰੇਹ ਸਿੱਟਣਾ ਚਾਹੀਦਾ। ਰੇਹ ਤਾਂ ਭਾਈ ਦੋ ਸਿੱਟ ਦਿਓ ਇਹੋ ਜਿਹੇ ਮੌਸਮ ਦੇ ਵਿੱਚ।
ਠੀਕ ਹੈ।
ਅਸੀਂ ਦੋ ਰੇਹ ਸਿੱਟ ਤੇ ਪਾਣੀ ਲਾ ਕੇ, ਤੀਜੇ ਦੀ ਸਾਡੀ ਤਿਆਰੀ ਹੈ।
ਇਹ ਹਿਸਾਬ ਨਾਲ ਤਾਂ ਫਿਰ ਰੇਹ ਦਾ ਵੀ ਕੰਮ ਨਿਬੜੂਗਾ ਸਰਪੰਚਾ ਛੇਤੀ।
ਹਾਂ, ਨਿਬੜੂਗਾ ਹੀ ਨਿਬੜੂਗਾ, ਇਹਦੇ ਕੀ ਸ਼ੱਕ। ਇਹ ਤਾਂ ਮਾਲਕ ਨੇ ਬਹੁਤ ਅੰਮ੍ਰਿਤ ਨਹੀਂ, ਜੇ ਜਾਂ ਅੰਮ੍ਰਿਤ ਡਿੱਗ ਪਿਆ, ਜੇ ਜਾਂ ਮੀਂਹ ਪੈ ਗਿਆ ਜ਼ਿਮੀਂਦਾਰ ਲਈ।
ਹੁਣ ਰਾਜੂ, ਤੇਰਾ ਕੀ ਵਿਚਾਰ ਹੈ?
ਮੇਰੀ ਤਾਂ ਕੋਈ ਵਿਚਾਰ ਨਹੀਂ, ਮੇਰੇ ਤਾਂ ਤੁਹਾਡੇ ਨਾਲ ਹੀ ਹੈ।
ਨਹੀਂ, ਕਿੱਥੇ ਨੀਵੇਂ ਥਾਵਾਂ ਤੇ ਤਾਂ ਲਾਊ ਰਗੜਾ ਕਿ ਨਹੀਂ ਲਾਉਂਦਾ?
ਨਹੀਂ, ਨਹੀਂ, ਨਹੀਂ।
ਨਹੀਂ ਲੱਗਦਾ ਇਹ ਮੀਂਹ।
ਪਰ ਮੈਂ ਇਹ ਤੁਹਾਨੂੰ ਦੱਸਦਾ ਵੀ ਐਤਕੀ ਅਸੀਂ ਜਿਹੜੇ ਸਗਰ ਤੋਤਾ ਹਲ ਬਣਦੇ ਆ ਸੱਤ।
ਹਾਂ, ਹਾਂ।
ਜਦੋਂ ਅਸੀਂ ਕਣਕ ਬੀਜਣ ਲੱਗੇ, ਕਿਉਂ ਐਤਕੀ ਲੰਮਾ ਚਿਰ ਝੋਨੇ ਵੱਢੇ ਨਹੀਂ ਗਏ ਤੇ ਵਾਹਣ ਖੁਸ਼ਕ ਜ਼ਿਆਦੇ ਸੀ।
ਠੀਕ ਹੈ ਜੀ।
ਬਹੁਤ ਜ਼ਿਆਦੇ ਥਾਵਾਂ ਤੇ ਇਹੀ ਗੱਲ ਹੋਈ ਹੈ।
ਹਾਂਜੀ।
ਤੇ ਜਦੋਂ ਅਸੀਂ ਵਾਹਣ ਵਾਹਣ ਲੱਗ ਗਏ ਤੇ ਬੀਜਣ ਲੱਗ ਗਏ, ਮੈਨੂੰ ਐਂ ਲੱਗਾ ਵੀ ਵਾਹਣ ਖੁਸ਼ਕ ਆ।
ਹਾਂ।
ਤੇ ਮੈਂ ਕਿਹਾ ਯਾਰ ਵਾਹਣ ਖੁਸ਼ਕ ਆ, ਕਣਕ ਨੂੰ ਨਾ ਰਿੱਝ ਗਏ।
ਸਹੀ ਗੱਲ ਹੈ ਜੀ, ਹੁੰਦਾ ਹੀ ਹੈ ਜੀ।
ਤੇ ਮੈਂ ਭਾਈ ਗੋਲੂ ਨੂੰ ਲਾਇਆ ਕੋਰਸ ਵਾਲੇ ਨੂੰ, ਆੜ੍ਹਤੀਏ ਨੂੰ ਫੋਨ। ਮੈਂ ਕਿਹਾ ਤੁਹਾਡੇ ਇੱਥੇ ਤੋਤਾ ਹਲ ਆ? ਉਹ ਕਹਿੰਦਾ ਤੋਤਾ ਹਲ ਕੀ ਤੇ ਆਪਣੀ ਆਪਦੇ ਹੈਗੇ, ਆ ਜਾ ਲੈ ਜਾ।
ਠੀਕ ਹੈ ਜੀ।
37 ਦੇ 37 ਕਿੱਲੇ ਤੋਤੇ ਹਲਾਂ ਨਾਲ ਵਾਹੇ।
ਠੀਕ ਹੈ ਜੀ।
ਸੱਤ ਸੱਬਲਾਂ ਉਹਦੇ।
ਠੀਕ ਹੈ ਜੀ।
ਠੀਕ ਆ। ਤੇ ਸਾਰੇ 4 ਕੁ ਲੀਟਰ ਨੇ ਕਿੱਲੇ ਦਾ ਖਾਧਾ। ਤੇ ਤਹਿ ਵੀ ਤੋੜਤੀ ਹੇਠੋਂ ਵਾਹਣ ਦੀ।
ਤੇਲ ਭਲਾ ਥੋੜਾ ਖਾਧਾ ਸਰਪੰਚ।
4 ਲੀਟਰ ਹੀ। ਤਾਂ ਤਵੀਆਂ ਮਾਰ ਕੇ ਵਾਹੇ ਨਾ।
ਹਾਂ, ਹਾਂ।
ਪਹਿਲਾਂ ਦੋ ਵਾਰੀ ਤਵੀਆਂ ਮਾਰੀਆਂ, ਫਿਰ ਉਹਨਾਂ ਨਾਲ ਵਾਹੀ। ਫੇਰ ਸੁਪਰ ਸੀਡਰ ਨਾਲ ਬੀਜੀ।
ਠੀਕ ਹੈ ਜੀ।
ਤਾਂ ਸੁੰਡ ਨਹੀਂ ਬਣੇ।
ਹਾਂ, ਹਾਂ।
ਸਾਡੇ ਵਾਹਣ ਸੁੰਡ ਨਹੀਂ ਬਣੇ ਐਤਕੀ।
ਠੀਕ ਹੈ ਜੀ।
ਤੇ ਆਮ ਹਰ ਇੱਕ ਬੰਦੇ ਦੇ ਸੁੰਡਾਂ ਦੀ ਪੂਰੀ ਭਰਮਾਰ ਰਹੀ ਹੈ।
ਹਾਂਜੀ।
ਬਹੁਤ ਜ਼ਿਆਦੇ ਮਤਲਬ ਵੀ ਹਰ ਇੱਕ ਬੰਦੇ ਦੇ ਤਕਲੀਫ ਸੀ ਸੁੰਡਾਂ ਦੀ।
ਹਾਂਜੀ।
ਕਣਕ ਬਹੁਤ ਜ਼ਿਆਦਾ ਖਾ ਕੇ ਡੱਬ ਪਾਤੇ। ਇਹ ਤੁਹਾਨੂੰ ਮੈਂ ਦੱਸਦਾ ਵੀ ਦੋ ਵਾਰੀ ਤਵੀਆਂ ਨਾਲ ਵਾਹੀ ਸੀ।
ਠੀਕ ਹੈ ਜੀ।
ਉਦੋਂ ਬਾਅਦ ਉਹ ਤੋਤੇ ਹਲਾਂ ਨਾਲ ਸੱਤਾਂ ਨਾਲ।
ਠੀਕ ਹੈ ਜੀ।
ਉਦੋਂ ਬਾਅਦ ਸੁਪਰ ਸੀਡਰ ਨਾਲ। ਤੇ ਐਂ ਮਿੱਟੀ ਬਣ ਗਈ ਕਰਚੇ ਕੁਰਚੇ, ਕੱਲੀ ਲਿੱਦ ਨੂੰ ਅੱਗ ਲਾਈ ਸੀ, ਕੱਲੀ ਲਿੱਦ ਨੂੰ। ਹੋਰ ਕਾਹੇ ਨੂੰ ਲਾਈ। ਕਣਕ ਬਹੁਤ ਸੋਹਣੀ ਖੜੀ ਆ, ਪਾਣੀ ਨਹੀਂ ਖੜਿਆ। ਤੇ ਮੈਂ ਸਾਰੇ ਜਿੰਨੇ ਵੀ ਵੀਰ ਭਰਾ ਕਿਸਾਨ ਜਾਂ ਕਿਸਾਨੀ ਕਰਨੀ ਚਾਹੁੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਨਾਲ ਬੇਨਤੀ ਵੀ ਕਰਦਾ ਵੀ ਤੁਸੀਂ
ਠੀਕ ਹੈ ਜੀ।
ਦੋ ਘਰ ਜਾਂ ਤਿੰਨ ਘਰ ਕਿਉਂ, 50,000 ਰੁਪਏ ਦੀ ਆਈਟਮ ਹੈ।
ਠੀਕ ਹੈ।
ਤੋਤੇ ਹਲ ਆ ਜਿਹੜੇ ਸੰਗਰ ਵਾਲੇ।
ਠੀਕ ਹੈ ਜੀ।
ਉਹ ਸਾਂਝੇ ਲੈ ਆਓ, ਸਾਂਝੇ ਲਿਆ ਕੇ ਝੋਨੇ ਵੇਲੇ ਵੀ ਇੱਕ ਵਾਰੀ ਜ਼ਰੂਰ ਮਾਰੋ ਤੇ ਮਤਲਬ ਵੀ ਕਣਕ ਬੀਜਣ ਵੇਲੇ ਜ਼ਰੂਰ ਮਾਰੋ। ਜਿਹੜੇ ਪਹਿਲੇ ਪਾਣੀ ਤੇ ਕਣਕ ਖੱਟੀ ਹੁੰਦੀ ਹੈ, ਉਹ ਕਣਕ ਖੱਟੀ ਨਹੀਂ ਹੁੰਦੀ।
ਅੱਛਾ ਜੀ।
ਮੇਰੇ ਜਾ ਕੇ ਵੇਖ ਲੈ, ਕਣਕ ਖੱਟੀ ਨਹੀਂ ਹੋਈ, ਨਾ ਪਾਣੀ ਖੜਿਆ ਵਾਹਣ 'ਚ।
ਠੀਕ।
ਨਾਲੇ ਪਾਣੀ
ਪਾਣੀ ਹੈ ਨਹੀਂ ਸਰਪੰਚਾ ਕਿਸੇ ਵੀ ਤੇਰੇ ਵਾਹਣ 'ਚ।
ਹਾਂ, ਹਾਂ। ਹੁਣ ਤਹਿ ਤੋੜਤੀ ਨਾ, ਸੱਬਲਾਂ ਹੈ ਸੱਤ ਨੇ ਬੈਠਾ। 855 ਨਾਲੇ ਵਾਹੀ ਅਗਲਾ ਦਾ 855 4x4 ਖਿੱਚਣਗੇ ਇਹਨੂੰ, ਐਂ ਖਿੱਚਣਗੇ। ਪਰ ਕਾਰਨ ਇਹ ਆ ਵੀ ਆਪਾਂ ਨਹੀਂ, ਨਹੀਂ, ਕਾਰਨ ਇਹ ਹੈ ਯਾਰ ਵੀ ਆਪਾਂ ਤਵੀਆਂ ਨਾਲ ਵਾਹਲੀ ਵਾਹਣ ਪੋਲਾ ਕਰਦੇ।
ਹਾਂ।
ਉਹੀ ਵਾਹੀ ਗਿਆ। ਝੋਨੇ ਵੇਲੇ ਵੀ ਜੇ ਦੋ ਵਾਰੀ ਥੋਥੋਂ ਵੱਜਦਾ ਯਾਰ ਪਾਣੀ ਆ, ਮੈਂ ਦੋ ਵਾਰੀ ਮਾਰ ਦੇ, ਸੰਨ ਵਰਗਾ ਵਾਹਣ ਬਣ ਜਾਂਦਾ।
ਤੇ ਕਣਕ ਕਿਹੜੀ ਬੀਜੀ ਵੇ, 26?
ਕਣਕ ਮੇਰੀ ਇੱਕ ਤਾਂ ਲਿਆਂਦੀ ਸੀ ਗਿੱਦੜਬਾਹੇ ਤੋਂ 909 ਰਕਸ਼ਾ।
ਠੀਕ ਹੈ ਜੀ।
909।
ਠੀਕ ਹੈ ਜੀ।
999।
ਠੀਕ ਹੈ ਜੀ।
ਇੱਕ ਮੈਂ ਲਿਆਂਦੀ 826।
ਠੀਕ ਹੈ ਜੀ।
27, ਚਾਰ ਪੰਜ ਭਾਤੀ ਹੈ। ਦੋ ਉਹਨਾਂ ਨੇ 5-5 ਕਿਲੋ ਦੀਆਂ ਥੈਲੀਆਂ ਦਿੱਤੀਆਂ ਸੀ।
ਅੱਛਾ ਜੀ।
ਉਹ ਸਾਥੋਂ ਬੀਜੀ ਨਹੀਂ।
ਉਹ ਕਿਹੜੀ?
ਉਹ ਪਈ ਆ, ਉਹ ਉਹਨਾਂ ਦਾ ਆਪਦਾ ਹੀ ਨਾਂ ਦਿੱਤਾ ਵਾ।
ਠੀਕ ਹੈ ਜੀ।
ਉਹ ਕਹਿੰਦੇ ਵੀ ਸਾਡੇ ਖੇਤ ਦੇ ਵਿੱਚ ਘੱਟੋ ਘੱਟ ਪੰਜਾਬ ਵਾਲੇ ਗਿੱਦੜਬਾਹੇ ਜਿਹੜੇ, ਹਾਂ, ਉਹ ਕਹਿੰਦੇ ਵੀ 500-600 ਆਈਟਮ ਬੀਜੀ ਹੁੰਦੀ।
ਠੀਕ ਹੈ।
ਉਹ ਚੋਂ ਚੋਣ ਕਰਦੇ ਆ ਅਸੀਂ।
ਹਾਂ।
ਜਿਹੜਾ ਬੀਜ ਦਿੰਦੇ ਆ ਨਾ ਅਸੀਂ, ਉਹ ਚੋਂ ਚੋਣ ਕਰਦੇ ਆ, ਪਹਿਲੀ ਵਾਰ ਅੱਡ ਕੱਢਦੇ ਆ, ਦੂਜੀ ਵਾਰ ਫੇਰ, ਤੀਜੀ ਵਾਰ, ਘੱਟੋ ਘੱਟ 4-5 ਸਾਲ ਅਜਮਾ ਕੇ ਫੇਰ ਅਸੀਂ ਬਾਜ਼ਾਰ 'ਚ ਬੀਜ ਲੈ ਕੇ ਆਉਂਦੇ।
ਹਾਂ, ਹਾਂ। ਠੀਕ ਹੈ ਜੀ।
ਆਏਂ ਨਹੀਂ ਅਸੀਂ ਤੁੱਕੇ ਨਾਲ ਬੀਜ ਦੇਈ ਜਾਂਦੇ।
ਨਹੀਂ, ਉਹ ਮੰਨ ਲਓ ਕਿਹੜੀਆਂ ਤੁਹਾਡੇ ਕੋਲੇ ਥੈਲੀਆਂ ਪਈਆਂ ਤੇ ਉਹਦੀ ਹੁਣ ਮਿਆਦ ਲੰਘ ਗਈ ਕਿ ਬਿਜਾਈ?
ਮਿਆਦ ਨਹੀਂ ਤੇ ਬਾਜ਼ਾਰ ਹੀ ਨਹੀਂ ਕਿ ਹੁਣ ਗੇਤੀ ਆ ਬਾਜ਼ਾਰ ਦਾ।
ਅੱਛਾ।
ਬਾਜ਼ਾਰ ਉਹਦੀ ਗੇਤੀ ਸੀ। ਗਾਂਹ ਨੂੰ ਵੇਖਾਂਗੇ, ਸਾਂਭ ਕੇ ਰੱਖ ਲਾਂਗੇ, ਗਾਂਹ ਨੂੰ ਵੇਖਾਂਗੇ।
ਥਾਂ ਤਾਂ ਪਿਆ ਸੀ ਤੇਰਾ, ਸੈਲਰ 'ਚ ਪਿਆ ਸੀ ਥਾਂ ਤਾਂ, ਉੱਥੇ ਕਨਾਲ ਕੁ ਬਲੂੰਦਰ ਲਈ।
ਉਹ ਸੈਲਰ 'ਚ ਫਿਰ ਗਊਸ਼ਾਲਾ ਨੂੰ ਪੱਠੇ ਬਿਜਾਏ ਵੇ ਆ ਨਾ।
ਉਹ ਤਾਂ ਠੀਕ ਆ।
ਮੈਂ ਤਾਂ ਇੱਥੇ ਆਖਿਆ ਸੀ, ਮੈਨੂੰ ਮਾੜਾ ਜਿਹਾ ਵਿੱਚ ਦੀ ਵਿਦੇਸ਼ ਜਾਣਾ ਪੈ ਗਿਆ, ਤਾਂ ਉਹ ਕੰਮ ਰਹਿ ਗਿਆ। ਇਸ ਕਰਕੇ 20-25 ਦਿਨ ਦਾ ਗੈਸ ਸੀ, ਉਹਦੇ ਕਰਕੇ ਉਹ ਰਹਿ ਗਈ ਨਹੀਂ ਬਾਜ਼ਾਰ।
ਠੀਕ।
ਤੇ ਸਾਰੇ ਜ਼ਿਮੀਂਦਾਰਾਂ ਨੂੰ ਬੇਨਤੀ ਹੈ ਵੀ ਮੀਂਹ ਦਾ ਵੀ ਲੁਤਫ ਉਠਾਵੋ, ਠੀਕ ਹੈ, ਜਿਹਨੇ ਪਾਣੀ ਨਹੀਂ ਲਾਇਆ ਉਹ ਨਾ ਲਾਓ।